ਸੁਣਾਓ ਕੀ ਹਾਲ? ਤੇ ਆਪਣੀਆਂ ਆ ਰਹੀਆਂ ਮੱਖੀਆਂ ਸ਼ਹਿਦ ਵਾਲੀਆਂ। ਸ਼ਹਿਦ ਆਪਣੇ ਘਰ ਦਾ ਵਾਧੂ ਹੋ ਜਾਂਦਾ ਹੈ। ਤੇ ਆ ਰਹੀ ਆਪਣੀ ਸਬਜ਼ੀ, ਇੱਧਰ ਵੀ ਲਾਈ ਸੀ। ਬਾਕੀ ਆਪਣਾ ਰਿਹਾ ਸ਼ਟਾਲਾ, ਐਡਾ ਐਡਾ ਹੋ ਗਿਆ, 10-15 ਦਿਨਾਂ ਤੱਕ ਹੋ ਜਾਏਗਾ ਵੱਢਣ ਵਾਲਾ ਆਪਣਾ ਸ਼ਟਾਲਾ। ਬਾਕੀ ਆਹ ਬੂਟਾ ਲਾਇਆ ਪਤਾ ਨੀ ਕਾਹਦਾ, ਚੀਕੂਆਂ ਦਾ ਹੋਣਾ। ਤੇ ਆਹ ਜਿਹੜਾ ਖੰਭਾ ਉੱਥੇ ਡਿੱਗਾ ਪਿਆ ਸੀ, ਫਿਰ ਅਸੀਂ ਘਰ ਲੈ ਆਂਦਾ ਚੁੱਕ ਕੇ। ਬਾਕੀ ਆ ਆਪਣੀਆਂ ਇੱਥੇ ਵੀ ਕੱਦੂ ਦੀ ਵੱਲ ਵੇਖੋ। ਇੱਧਰ ਆਪਣੀ ਤੂੜੀ ਸਾਰੀ। ਆ ਇੱਧਰ ਕਿਤੇ ਕਿਤੇ ਘੱਟ ਉੱਗਿਆ ਸ਼ਟਾਲਾ, ਬਾਕੀ ਸਾਰਾ ਵਧੀਆ ਉੱਗਿਆ। ਇੱਧਰ ਆਪਾਂ ਲਾਈ ਗੋਭੀ ਦੀ ਸਬਜ਼ੀ। ਇੱਧਰ ਲੱਗੀ ਪਾਲਕ। ਉਹ ਸਾਹਮਣੇ ਲੰਮਾ ਪਿਆ ਬਾਪੂ ਆਪਣਾ। ਤੇ ਆਹ ਸ਼ਹਿਦ ਕੱਢਣ ਵਾਲੀ ਮਸ਼ੀਨ ਪਈ ਆ ਗੋਲ ਜਿਹੀ, ਪੁੱਠੀ ਪਈ ਇਸ ਕਰਕੇ। ਬਾਕੀ ਉੱਧਰ ਵਿਖਾਨੇ ਭਿੰਡੀਆਂ ਭੁੰਡੀਆਂ ਤੁਹਾਨੂੰ। ਆ ਰਹੀਆਂ ਆਪਣੀਆਂ ਸਬਜ਼ੀਆਂ, ਆਹ ਲੱਗੇ ਨੇ ਬਤਾਊਂ, ਇੱਧਰ ਭਿੰਡੀਆਂ, ਗੋਭੀ, ਮਿਰਚਾਂ। ਆਪਾਂ ਤੋੜਨੇ ਪਏ ਆਂ ਬਤਾਊਂ। ਆਹ ਲੱਗੇ ਨੇ ਆਪਣੇ। ਆਲੂਆਂ ਨੂੰ ਲੱਗ ਗਿਆ ਪਾਣੀ, ਆਪਣੇ ਆਲੂਆਂ ਨੂੰ, ਸਾਰੇ ਪੀਚ ਗਏ ਨੇ। ਬਾਪੂ ਬੈਠਾ ਆਪਣਾ ਉੱਥੇ। ਹੁਣ ਆਪਾਂ ਜਾਂਦੇ ਪਏ ਆਂ ਸਬਜ਼ੀਆਂ ਵਾਲੇ ਪਿੱਛੇ, ਤੁਹਾਨੂੰ ਸਬਜ਼ੀਆਂ ਵਿਖਾਨਾ। ਪਾਣੀ ਲਾ ਤਾ ਸੀ ਅੱਜ ਆਲੂਆਂ ਨੂੰ। ਆਹ ਵੇਖੋ, ਗਾਰਾ ਹੋਇਆ ਪਿਆ ਫੁੱਲ। ਇੰਨਾ ਇੰਨਾ ਪਾਣੀ ਉੱਤੇ ਚੜ੍ਹ ਕੇ ਇੱਧਰ ਵਗ ਗਿਆ, ਇੰਨਾ ਤੇਜ਼ ਪਾਣੀ ਸੀ। ਦੱਸਿਆ ਜੇ ਕਿਵੇਂ ਦੀ ਲੱਗੀ ਵੀਡੀਓ।